ਔਲਾਦ ਕੋਰੇ ਕਾਗਜ਼ ਵਾਂਗ ਹੈ। ਤੁਹਾਨੂੰ ਮਹਾਰਾਜ ਜੀ ਨੇ ਇੱਕ ਦਾਤ ਦਿੱਤੀ ਹੈ, ਕੋਰਾ ਕਾਗਜ਼ ਦਿੱਤਾ ਹੈ। ਗੌਰ ਕਰਿਓ, ਇੱਕ ਕਾਗਜ਼ ਦੀ ਕੀ ਵੈਲਿਊ ਹੁੰਦੀ ਹੈ। ਇੱਕ ਛੋਟੇ ਜਿਹੇ ਬੱਚੇ ਕੋਲ ਕਾਗਜ਼ ਹੱਥ ਆ ਜੇ ਨਾ, ਤੇ ਮੂੰਹ 'ਚ ਪਾਉਣ ਲੱਗ ਪੈਂਦਾ ਹੈ ਕਾਗਜ਼। ਮੂੰਹ 'ਚ ਕਾਗਜ਼ ਪੈ ਗਿਆ, ਉਹਦੀ ਵੈਲਿਊ ਕੀ ਰਹਿ ਗਈ? ਜ਼ੀਰੋ। ਥੋੜ੍ਹਾ ਜਿਹਾ ਵੱਡਾ ਬੱਚਾ ਹੈ, ਉਹਦੇ ਹੱਥ ਕਾਗਜ਼ ਆ ਜੇ ਤੇ ਉਹ ਨਾ ਉਹਦੇ ਉੱਤੇ ਲੀਕਾਂ ਮਾਰਨ ਲੱਗ ਪੈਂਦਾ ਹੈ। ਜਿਸ ਲੀਕਾਂ ਪੈ ਵੱਜ ਗਈਆਂ, ਉਹਦਾ ਕੀ ਵੈਲਿਊ ਰਹਿ ਗਈ? ਫਿਰ ਟਰੈਸ਼ 'ਚ ਬਿੰਨੋਗੇ। ਤੀਜੇ ਥੋੜ੍ਹਾ ਜਿਹਾ ਹੋਰ ਵੱਡਾ ਬੱਚਾ ਹੈ ਤੇ ਉਹ ਉਹਦੇ ਤੇ ਚਿੜੀ ਕਾਂ ਵਾਹ ਦਿੰਦਾ ਹੈ ਥੋੜ੍ਹਾ ਜਿਹਾ। ਚਿੜੀ ਕਾਂ ਜਿੱਥੇ ਵਗ ਜਾਵੇ, ਉਹਦੀ ਕੀ ਵੈਲਿਊ? ਕੋਈ ਖਾਸ ਨਹੀਂ, ਹੋ ਸਕਦਾ ਸਾਂਭ ਕੇ ਰੱਖ ਲੈਣ, ਨਹੀਂ ਤੇ ਉਹ ਵੀ ਟਰੈਸ਼ ਹੋ ਜਾਂਦਾ ਹੈ। ਥੋੜ੍ਹੇ ਜਿਹੇ ਵੱਡੇ ਬੱਚੇ ਕੋਲ ਆਇਆ, ਉਸ ਨੇ ਕਾਗਜ਼ ਦੇ ਉੱਤੇ ਇੱਕ ਓੰਕਾਰ ਲਿਖ ਦਿੱਤਾ। ਹੁਣ ਕੀ ਕਰੋਗੇ ਕਾਗਜ਼ ਦਾ? ਕੰਧ ਤੇ ਲੱਗ ਜਾਂਦਾ ਹੈ, ਕੰਧ ਤੇ ਲੱਗ ਜਾਂਦਾ ਹੈ, ਸਤਿਕਾਰਯੋਗ ਹੋ ਜਾਂਦਾ ਹੈ। ਇਹ ਔਲਾਦ ਆਪ ਜੀ ਨੂੰ ਦਾਤ ਮਿਲੀ ਹੈ, ਚਾਹੇ ਇਹਨਾਂ ਨੂੰ ਮੂੰਹ 'ਚ ਪਾ ਕੇ ਗਾਲ ਲਓ, ਮੋਹ ਦੇ, ਚਾਹੇ ਇਹਨਾਂ ਤੇ ਲੀਕਾਂ ਮਾਰ ਕੇ ਸੁੱਟ ਦਿਓ, ਚਾਹੇ ਇਹਨਾਂ ਤੇ ਚਿੜੀਆਂ ਕਾਂ ਜਿਹੇ ਮਾੜੇ ਮੋਟੇ ਬਣਾ ਲਓ, ਨਕਲੀ ਜਿਹੇ ਸਿੱਖ ਬਣਾ ਲਓ, ਤੇ ਚਾਹੇ ਇਹਨਾਂ ਦੇ ਹਿਰਦੇ ਤੇ ਇੱਕ ਓੰਕਾਰ ਛਾਪ ਦਿਓ ਤੇ ਇਹ ਕਲਗੀਧਰ ਦੇ ਧੀਆਂ ਪੁੱਤਰ ਬਣਾ ਲਓ। ਇਹ ਮਾਂ ਤੇ ਪਿਓ ਦੇ ਉੱਤੇ ਆ ਸਾਰਾ।